ਮੈਂ ਹਮੇਸ਼ਾ ਕਹਿੰਦਾ ਕਿ ਅਭੀ ਰਾਜਪੂਤ ਕਪੂਰਥਲਾ ਜਿਹੜਾ ਵਾ, ਕਦੀ ਵੀ ਸਿਰਫ ਸੋਸ਼ਲ ਮੀਡੀਆ ਤੇ ਬੰਦਾ ਨਹੀਂ ਜਾਣਦਾ। ਮੇਰੀ ਕੋਸ਼ਿਸ਼ ਰਹਿੰਦੀ ਆ ਕਿ ਸਮੇਂ-ਸਮੇਂ ਤੇ ਕਪੂਰਥਲੇ ਹਲਕੇ ਨੂੰ ਸਿੱਖਿਆ ਦਾ ਜਿਹੜਾ ਖੇਤਰ ਵਾ ਕਿੱਦਾਂ ਦਾ ਮਿਲ ਰਿਹਾ, ਮੈਡੀਕਲ ਖੇਤਰ ਵਾ ਕਿੱਦਾਂ ਮਿਲ ਰਿਹਾ, ਕਿਉਂਕਿ ਅੱਜ ਜਿੰਨੇ ਬਜ਼ੁਰਗ ਭੈਣਾਂ ਮਾਤਾ ਸਾਡੀਆਂ ਬੈਠੀਆਂ, ਮੇਰੀ ਕੋਸ਼ਿਸ਼ ਹੁੰਦੀ ਆ ਕਿਉਂਕਿ ਕਈ ਇੱਥੇ ਜਿਹੜੇ ਵਿਚਾਰੇ ਸਾਡੇ ਆ ਸਵੇਰ ਤੋਂ ਆਏ ਹੁੰਦੇ ਆ ਤੇ ਕਈਆਂ ਨੂੰ ਬੜੀ ਤਕਲੀਫ ਹੁੰਦੀ, ਕਿਉਂਕਿ ਜਿਹੜੇ ਸਿਆਣੇ ਹੁੰਦੇ ਆ, ਜਿੱਦਾਂ ਹੁਣ ਆ ਵੀ ਲਾਈਨ ਲੱਗੀ ਪਈ ਪਿੱਛੇ ਜਿੱਥੇ ਬਲੱਡ ਸੈਂਪਲ ਦਿੱਤੇ ਜਾ ਰਹੇ ਇੱਥੇ, ਹੁਣ ਜਿੱਥੇ ਲਾਈਨਾਂ ਲੱਗੀਆਂ ਕੋਈ ਖੜ੍ਹੇ ਆ ਜਿਹੜੇ ਬਜ਼ੁਰਗ ਵਾ, ਮੈਂ ਬੇਨਤੀ ਕੀਤੀ ਕਿ ਜਿਹੜੇ ਬਜ਼ੁਰਗਾਂ ਨੂੰ ਹੁੰਦਾ ਉਹਨਾਂ ਨੂੰ ਥੋੜ੍ਹਾ ਪਹਿਲਾਂ ਜਾਣ ਦਿੱਤਾ ਜਾਵੇ ਤਾਂ ਕਿ ਰਿਲੀਫ ਮਿਲ ਜਾਵੇ। ਪਰ ਦੂਜੇ ਪਾਸੇ ਹੁਣ ਅਸੀਂ ਦੇਖਿਆ ਵਾ ਕਿ ਇੱਕ ਬੜਾ ਕਾਫੀ ਚੇਂਜ ਆਇਆ ਕਿ ਜਿੱਦਾਂ ਮੇਰੇ ਵੱਲੋਂ ਸਮੇਂ-ਸਮੇਂ 'ਤੇ ਮੀਡੀਆ ਦੇ ਸਾਥ ਦੇ ਨਾਲ ਦੌਰਾ ਕੀਤਾ ਜਾਂਦਾ ਕਿ ਕਾਫੀ ਜਿਹੜਾ ਸਟਾਫ ਜਿਹੜੇ ਟ੍ਰੇਨੀ ਆ ਉਹ ਵੀ ਜਿਹੜੇ ਆ ਜਿਹੜੀ ਬਲੱਡ ਸਾਡੀ ਹੈਗੀ ਨਾ ਜੀ, ਇੱਥੇ ਕਿਹੜੇ ਕਿਹੜੇ ਆ ਐਕਸਰਾ ਬਲੱਡ ਬੈਂਕ ਲੈਬ ਜਿੰਨੀ ਵੀ ਇੱਥੇ ਅਸੀਂ ਹਰ ਵਾਰੀ ਆਉਂਦੇ ਹਾਂ, ਇੱਥੇ ਅੱਗੇ ਬੜੀ ਇਹ ਕਿੱਲਤ ਹੁੰਦੀ ਕਿ ਸਟਾਫ ਦੀ ਕਮੀ ਹੁੰਦੀ। ਹੁਣ ਜਿੱਥੇ ਲੈਬ ਆ ਬਲੱਡ ਸੈਂਪਲ ਟੈਸਟ ਕੀਤੇ ਜਾਂਦੇ ਆ, ਉੱਥੇ ਜਿੱਥੇ ਐਕਸਰਾਜ਼ ਹੁੰਦੇ ਆ, ਜਿੱਥੇ ਸੈਂਪਲ ਕਲੈਕਟ ਹੁੰਦੇ ਆ, ਉੱਥੇ ਸਟਾਫ ਜਿਹੜਾ ਮੁਹੱਈਆ ਹੋਇਆ ਵਾ। ਪਰ ਹੁਣ ਇਹ ਨਾ ਹੋਵੇ ਕਿ ਸਟਾਫ ਮੁਹੱਈਆ ਹੋ ਗਿਆ ਫਿਰ ਵੀ ਲੋਕ ਜਿਹੜੇ ਵਿਚਾਰੇ ਆ ਖੱਜਲ ਹੋਣ। ਆਹ ਸਾਡੀ ਭੈਣ ਸੀ, ਹੁਣ ਇਹਨਾਂ ਨੂੰ ਇਹ ਟਾਈਮ ਦਿੱਤਾ ਗਿਆ 12:30 ਦਾ, ਹੁਣ ਕਿਉਂਕਿ ਇਹ ਸਵੇਰ ਦੇ ਆ ਕੇ ਬੈਠੇ ਸੀ, ਆਪਣੇ ਬੱਚੇ ਦੇ ਨਾਲ ਬੈਠੇ ਸੀ। ਸੋ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਕਿ ਜੇ ਕੋਈ ਸਾਡੀ ਭੈਣ ਆਪਣੇ ਪਰਿਵਾਰ ਨਾਲ ਆਪਣੇ ਬੱਚਿਆਂ ਨਾਲ ਆਈ ਆ, ਉਹਨੂੰ ਜਲਦ ਤੋਂ ਜਲਦ ਭੇਜ ਦਿੱਤਾ ਜਾਵੇ, ਕਿਉਂਕਿ ਹੋਸਪਿਟਲਾਂ ਦੇ ਵਿੱਚ ਬੱਚਿਆਂ ਨੂੰ ਲਿਆਉਣਾ ਆਪਾਂ ਸਭ ਜਾਣਦੇ ਹਾਂ, ਚੰਗੇ ਚੰਗੇ ਲੋਕ ਵੀ ਆਪਣੇ ਬੱਚਿਆਂ ਨੂੰ ਸਰਕਾਰੀ ਹੋਸਪਿਟਲ 'ਤੇ ਨਹੀਂ ਲਿਆਉਂਦੇ। ਸੋ ਮੈਂ ਭੈਣ ਦੇ ਲਈ ਬੇਨਤੀ ਕੀਤੀ, ਸੋ ਜਿਹੜੇ ਲੈਬ ਟੈਕਨੀਸ਼ੀਅਨਸ ਆ, MLT ਸਾਹਿਬ ਆ, ਉਹਨਾਂ ਨੇ ਮੇਰੀ ਬੇਨਤੀ ਪ੍ਰਵਾਨ ਕੀਤੀ ਅਤੇ ਜਿਹੜੇ ਬਜ਼ੁਰਗ ਵਾ ਅਤੇ ਇੱਦਾਂ ਦੀਆਂ ਭੈਣਾਂ ਵਾ, ਉਹਨਾਂ ਦੀ ਰਿਪੋਰਟ ਜਲਦੀ ਦੇਣ ਲਈ ਉਹਨਾਂ ਨੇ ਮੈਨੂੰ ਵਾਅਦਾ ਕਰ ਦਿੱਤਾ। ਮੈਂ ਇੱਕ ਹੋਰ ਮੰਗ ਕਰਨਾ ਚਾਹੁੰਦਾ ਵਾਂ, ਸਿਵਲ ਹਸਪੀਟਲ ਕਪੂਰਥਲੇ ਦੇ ਵਿੱਚ ਡਾਕਟਰਾਂ ਵੱਲੋਂ ਬੜੇ ਸਾਰੇ ਜਿਹੜੇ ਆ ਕਪੂਰਥਲੇ ਦੇ ਲੋਕਾਂ ਦੇ ਨਾਲ ਗਲਤ ਵਤੀਰਾ ਜਿਹੜਾ ਵਾ ਕੀਤਾ ਜਾਂਦਾ ਵਾ। ਉਹਦੇ ਨਾਲ ਕੀ ਹੁੰਦਾ ਵਾ, ਜਿਹੜੇ ਗਰੀਬ ਪਰਿਵਾਰਾਂ ਦੇ ਲੋਕ ਆਏ ਹੁੰਦੇ ਆ, ਕੁਝ ਡਾਕਟਰ ਉਹਨਾਂ ਨੂੰ ਗਲਤ ਗਾਈਡ ਕਰਦੇ ਆ, ਗਲਤ ਬਿਹੇਵ ਕਰਦੇ ਆ, ਜਿਹਦੇ ਨਾਲ ਲੋਕ ਬਹੁਤ ਦੁਖੀ ਹੋ ਜਾਂਦੇ, ਕਿਉਂਕਿ ਪਹਿਲਾਂ ਜਿਹੜੇ ਗਰੀਬ ਪਰਿਵਾਰ ਆ ਉਹ ਘਰਾਂ 'ਚ ਪਰਿਵਾਰਾਂ 'ਚ ਦੁਖੀ ਹੋ ਕੇ ਸਿਵਲ ਹਸਪੀਟਲ ਜਾਂਦੇ ਆ, ਅਤੇ ਜਦੋਂ ਇੱਥੇ ਇਲਾਜ ਨਹੀਂ ਮਿਲਦਾ ਤਾਂ ਉਹਨਾਂ ਦੇ ਮਨ ਜਿਹੜੇ ਆ ਬੜੇ ਵਲੂੰਧਰੇ ਜਾਂਦੇ ਆ। ਸੋ ਬੜੀ ਜ਼ਰੂਰੀ ਗੱਲ ਵਾ ਕਿ ਸਿਵਲ ਹਸਪੀਟਲ ਕਪੂਰਥਲੇ ਦੇ ਵਿੱਚ ਸਮੇਂ ਦੀ ਮੰਗ ਨੂੰ ਦੇਖਦਿਆਂ ਹੋਇਆਂ ਚੰਗੀਆਂ ਸਿਹਤ ਸਹੂਲਤਾਂ ਮਿਲਣ, ਜੋ ਸਾਡੀ ਗੱਲ ਵਾ। ਕਿਉਂਕਿ ਅੱਜ ਇੱਕ ਮੇਰੇ ਕੋਲ ਜਿਹੜਾ ਪੇਸ਼ੈਂਟ ਵੀ ਇੱਕ ਆਇਆ ਹੋਇਆ ਵਾ, ਜਿਹਦੇ ਕੋਲੋਂ ਤਕਰੀਬਨ ਤਕਰੀਬਨ ਉਹਦੇ ਕਹਿਣ ਦੇ ਮੁਤਾਬਿਕ 14 ਤੋਂ 16,000 ਰੁਪਈਆ ਉਹਦਾ ਕਿੱਥੇ ਦਾ ਆਪਰੇਸ਼ਨ ਕਰਦਾ ਸੀ ਤਕਰੀਬਨ ਬਾਂਹ ਟੁੱਟੀ ਪਈ ਸੀ, ਬਾਂਹ ਟੁੱਟੀ ਦਾ ਨਹੀਂ, ਬਾਂਹ ਦਾ ਸੀਗਾ, ਬਾਂਹ ਦਾ ਆਪਰੇਸ਼ਨ ਸੀਗਾ ਅਤੇ ਉਹਦੇ ਕੋਲ ਪਹਿਲੀ ਤਰੀਕ ਤੋਂ ਪਹਿਲੇ। ਸ਼ਾਇਦ ਹੁਣ ਵੀ ਉਹ ਬੰਦਾ ਬਾਹਰ ਹੋਵੇਗਾ, ਆਪਾਂ ਕੋਸ਼ਿਸ਼ ਕਰਾਂਗੇ ਬਾਹਰ ਜਾ ਕੇ ਵੀ ਗੱਲ ਕਰਾਂਗੇ, ਦੇਖਾਂਗੇ। ਇਸ ਤੋਂ ਬਾਅਦ ਅਸੀਂ ਜਿਹੜਾ ਵਾ ਉੱਪਰ ਜਿਹੜੇ ਕਮਰੇ ਬਣੇ ਆ, ਜਿਹੜੇ ਕਿ ਵਾਰਡ ਬਣੇ ਆ, ਉਹ 'ਚ ਜਾ ਕੇ ਦੇਖਾਂਗੇ ਕਿ ਲੋਕਾਂ ਨੂੰ ਜਿਹੜੀ ਸਿਹਤ ਸਹੂਲਤ ਮਿਲਣੀ ਚਾਹੀਦੀ ਉਹ ਮਿਲਦੀ ਪਈ ਕਿ ਨਹੀਂ ਮਿਲਦੀ ਪਈ, ਇਹ ਵੀ ਜਾ ਕੇ ਦੇਖਾਂਗੇ, ਕਿਉਂਕਿ ਸਾਰਿਆਂ ਨੂੰ ਚੰਗੀ ਸਿਹਤ ਸਹੂਲਤ ਮਿਲਣਾ ਸਾਰਿਆਂ ਨੂੰ ਜਿਹੜੀ ਆ ਉਹ ਪਹਿਲ ਦੇ ਆਧਾਰ 'ਤੇ ਮਿਲਣੀ ਚਾਹੀਦੀ, ਨਾ ਕਿ ਕਿਸੇ ਨੂੰ ਖਰਾਬ ਕਰਨਾ ਚਾਹੀਦਾ। ਸੋ ਮੇਰੇ ਨਾਲ ਜੋ ਮੇਰੀ ਟੀਮ ਪਹੁੰਚੀ ਆ, ਜਿਹਦੇ ਵਿੱਚ ਬਹੁਤ ਸਤਿਕਾਰਯੋਗ ਵੱਡੇ ਭਰਾ ਮਹਿੰਦਰ ਸਿੰਘ ਜੀ, ਵੱਡੇ ਵੀਰ ਮਲਕੀਤ ਸਿੰਘ ਜੀ, ਨਿਰਮਲ ਸਿੰਘ ਜੀ, ਲਖਬੀਰ ਜੀ, ਦਵਿੰਦਰ ਜੀ, ਬਹੁਤ ਸਤਿਕਾਰਯੋਗ ਰਜੇਸ਼ ਜੀ, ਮੇਰਾ ਛੋਟਾ ਭਰਾ ਕੁਲਦੀਪਕ ਧੀਰ, ਦਵਿੰਦਰ ਜੀ, ਮੇਰੇ ਜਿਹੜੀ ਸੋਸ਼ਲ ਮੀਡੀਆ ਦੀ ਟੀਮ ਨੂੰ ਹਮੇਸ਼ਾ ਆਵਾਜ਼ ਬੁਲੰਦ ਕਰਵਾਉਂਦੇ ਆ, ਕੈਮਰੇ ਦੇ ਪਿੱਛੇ ਰਹਿ ਕੇ ਵੀ ਹਮੇਸ਼ਾ ਆਪਣੀ ਜਿਹੜੀ ਆ ਸਰਗਰਮੀ ਜਿਹੜੀ ਦਿਖਾਉਂਦੇ ਆ, ਛੋਟਾ ਭਰਾ ਸੁਮਿਤ ਕਪੂਰ, ਕਿਉਂਕਿ ਅੱਜ ਦੇ ਸਮੇਂ 'ਚ ਜ਼ਮੀਨੀ ਪੱਧਰ 'ਤੇ ਜਾ ਕੇ ਲੋਕਾਂ ਦੀਆਂ ਸਮੱਸਿਆਵਾਂ ਸੁਣਨੀਆਂ ਜ਼ਰੂਰੀ ਆ ਨਾ।
ਹਾਂਜੀ, ਰੀਟਾ ਰਾਣੀ।
ਹਾਂਜੀ, ਕਿੱਥੋਂ ਆਏ ਆ?
ਅਸੀਂ ਖਡੂਰ ਸਾਹਿਬ ਦੇ ਉੱਧਰ ਤੇ ਆਏ ਪੇਕੇ ਇੱਥੇ ਕਿਸ਼ਨੇਵਾਲ ਸਿੰਘ।
ਅੱਛਾ, ਕੀ ਪ੍ਰੋਬਲਮ ਸੀ ਅੱਜ ਜਿਹੜਾ ਹਸਪੀਟਲ ਆਏ ਆ?
ਹਾਂਜੀ, ਮੇਰੇ ਬੀਪੀ ਬਹੁਤ ਲੋਅ ਹੁੰਦਾ ਵਾ, ਦਰਦ ਹੁੰਦੀ ਪੇਟ 'ਚ ਤੇ ਖੂਨ ਘੱਟ ਆ, ਨਹੁੰ ਕਾਲੇ ਹੋ ਜਾਂਦੇ, ਜਿੱਥੇ ਕੁਛ ਵੱਜਦਾ ਦਾਗ ਪੈ ਜਾਂਦੇ ਆ।
ਕਿੰਨਾ ਕੁ ਟਾਈਮ ਲੱਗਾ ਅੱਜ ਤੁਹਾਨੂੰ?
ਹਾਂਜੀ।
ਇਲਾਜ ਕਰਾਉਣ ਲਈ ਕਿੰਨਾ ਕੁ ਟਾਈਮ ਲੱਗਾ?
ਇਲਾਜ ਤੇ ਅਸੀਂ ਕੱਲ੍ਹ ਦੇ ਆਏ ਆ ਤੇ ਮਤਲਬ ਕੱਲ੍ਹ ਵੀ ਟੈਸਟ ਹੋਏ ਤੇ ਰਿਪੋਰਟ ਨਹੀਂ ਮਿਲੀ, ਬਾਅਦ 'ਚ 2:30 ਵਜੇ ਮਿਲੀ ਜਾ ਕੇ, ਤੇ ਅੱਜ ਫੇਰ ਦੁਬਾਰਾ ਆਏ ਆ, ਅੱਧਾ ਟੈਸਟ ਰਹਿੰਦੇ ਸੀ ਨਾ ਕਰਾਉਣ ਵਾਲੇ।
ਤਾਂ ਅੱਛਾ, ਤੁਹਾਨੂੰ ਰਿਪੋਰਟਾਂ ਮਿਲ ਗਈਆਂ?
ਹਾਂਜੀ, ਕੱਲ੍ਹ ਵਾਲੀ ਮਿਲ ਗਈ ਆ ਤੇ ਅੱਜ ਵਾਲੀ ਮਿਲਣੀ ਆ ਕੱਲ੍ਹ ਨੂੰ।
ਅੱਜ ਵਾਲੀ ਕੱਲ੍ਹ ਨੂੰ ਮਿਲਣੀ ਆ?
ਨਹੀਂ, ਕੋਈ ਗੱਲ ਨਹੀਂ ਜੀ, ਉਹ ਅੰਦਰ ਸਾਡੇ ਟੀਮ ਦੇ ਮੈਂਬਰ ਹੀ ਆ, ਉਹਨਾਂ ਨੂੰ ਕਹਿ ਦਾਂਗੇ ਬਾਹਰ।
ਹਾਂਜੀ, ਇੱਕ ਤਾਂ ਇੱਥੋਂ ਮਿਲਣੀ ਨਾ, ਇੱਕ ਉੱਧਰ 98 ਵਾਲੇ ਨੰਬਰ 'ਚੋਂ ਮਿਲਦੀ ਆ।
ਤਾਂ ਅਭੀ ਜੀ ਵੀ ਆਏ ਆ, ਤਾਂ ਤੁਹਾਨੂੰ ਹਾਲ ਚਾਲ ਵੀ ਪੁੱਛਿਆ, ਕਿੱਦਾਂ ਲੱਗਦਾ?
ਹਾਂਜੀ, ਠੀਕ ਲੱਗਾ।